ਦੋਸਤੋ, ਤੁਸੀਂ ਜੁੜੇ ਹੋਏ ਹੋ ਪ੍ਰੋਗਰਾਮ Mehak Pind Di ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ, ਪਿੰਡ ਸਿੱਖਵਾਲਾ। ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਪੁਰਾਣੇ ਸਮੇਂ ਦੇ ਵਿਰਸੇ ਵਿਰਾਸਤ ਦੀਆਂ। ਪੁਰਾਣੇ ਸਮੇਂ ਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਸੀ ਕਿ ਬਹੁਤ ਸਾਰੀਆਂ ਚੀਜ਼ਾਂ ਹੀ ਇਹੋ ਜਿਹੀਆਂ ਸੀ ਜਿਹੜੀਆਂ ਹੁਣ ਲਾਪਤਾ ਹੋ ਗਈਆਂ, ਲੋਪ ਹੋ ਗਈਆਂ, ਖਤਮ ਹੋ ਗਈਆਂ। ਉਹਨਾਂ ਬਾਰੇ ਆਪਾਂ ਗੱਲ ਅਕਸਰ ਕਰਦੇ ਰਹਿੰਦੇ ਹਾਂ। ਅੱਜ ਵੀ ਉਸੇ ਤਰ੍ਹਾਂ ਦੀ ਗੱਲ ਲੈ ਕੇ ਮੈਂ ਹਾਜ਼ਰ ਹੋਇਆ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਅਟੇਰਨ ਦੀ। ਅਟੇਰਨ ਕੀ ਚੀਜ਼ ਹੁੰਦੀ ਸੀ? ਪੁਰਾਣੇ ਵੇਲਿਆਂ ਦੇ ਵਿੱਚ ਸਾਰੇ ਲੋਕ ਹੀ ਸੂਤ ਦੇ ਸੂਟ ਪਾਉਂਦੇ ਸੀ ਤੇ ਉਹ ਬਣਾਉਣ ਦੇ ਲਈ ਜਿਹੜਾ ਵਿਧੀ ਵਿਧਾਨ ਹੁੰਦਾ ਸੀਗਾ, ਉਹ ਅਟੇਰਨ ਤੋਂ ਸ਼ੁਰੂ ਹੁੰਦਾ ਸੀ ਜਾਂ ਚਰਖੇ ਤੋਂ ਸ਼ੁਰੂ ਹੁੰਦਾ ਸੀਗਾ। ਅਟੇਰਨ ਕੀ ਸੀ, ਆਪਾਂ ਇਹਦੇ ਬਾਰੇ ਜਾਣਕਾਰੀ ਲੈ ਲਈਏ ਚਰਖੇ ਬਾਰੇ, ਤੇ ਹੋਰ ਬਾਕੀ ਗੱਲਾਂ ਬਾਤਾਂ ਵੀ ਆਪਾਂ ਅਗਲੇ ਪ੍ਰੋਗਰਾਮ ਪ੍ਰੋਗਰਾਮਾਂ ਦੇ ਵਿੱਚ ਕਰਦੇ ਰਵਾਂਗੇ। ਲੱਕੜੀ ਦੇ ਇੱਕ ਢਾਂਚੇ ਨੂੰ ਜਿਸ ਤੇ ਸੂਤ ਦੇ ਗਲੋਟੇ ਦੇ ਧਾਗੇ ਨੂੰ ਲਾ ਕੇ ਅੱਟੀ ਬਣਾਈ ਜਾਂਦੀ, ਅਟੇਰਨ ਕਹਿੰਦੇ ਸੀ ਉਸ ਨੂੰ। ਪਹਿਲੇ ਸਮੇਂ ਵਿੱਚ ਲੋਕ ਮੋਟੇ ਸੂਤ ਦੇ ਬਣੇ ਕੱਪੜੇ ਪਾਉਂਦੇ ਸੀਗੇ, ਜਿਸ ਨੂੰ ਖੱਦਰ ਕਹਿੰਦੇ ਸੀਗੇ। ਮੋਟੇ ਸੂਤ ਤੋਂ ਹੀ ਹੋਰ ਕੱਪੜੇ ਜਿਵੇਂ ਦੁਪੱਟੇ, ਖੇਸ, ਗਦੈਲੇ, ਰਜਾਈਆਂ, ਤਲਾਈਆਂ, ਸਿਰਹਾਣੇ ਬਣਦੇ ਸੀ। ਖੱਦਰ ਬਣਾਉਣ ਲਈ ਪਹਿਲਾਂ ਗਲੋਟਿਆਂ ਤੋਂ ਅਟੇਰ ਨਾਲ ਅੱਟੀਆਂ ਬਣਾਈਆਂ ਜਾਂਦੀਆਂ ਸੀ। ਅੱਟੀਆਂ ਤੋਂ ਫਿਰ ਜਿਹੜੀ ਖੱਦਰ ਦੀ ਵਸਤ ਬਣਾਉਣੀ ਹੁੰਦੀ ਸੀ ਦੋਸਤੋ, ਉਸ ਨੂੰ ਤਾਣਾ ਤਣ ਕੇ ਬਣਾਈ ਜਾਂਦੀ ਸੀ। ਜੇਕਰ ਕੋਈ ਰੰਗਦਾਰ ਕੱਪੜਾ, ਦੁਪੱਟਾ, ਖੇਸ, ਦਰੀ ਬਣਾਉਣੀ ਹੁੰਦੀ ਤਾਂ ਉਹ ਵੀ ਅੱਟੀਆਂ ਨੂੰ ਰੰਗ ਕੇ ਹੀ ਬਣਾਈ ਜਾਂਦੀ ਸੀਗੀ। ਅਟੇਰਨ ਬਣਾਉਣ ਲਈ ਅੱਠ ਕੁ ਇੰਚ ਲੰਬੀ, ਅੱਧਾ ਕੁ ਇੰਚ ਗੋਲ ਜਿਹੀ ਫੱਟੀ ਲਈ ਜਾਂਦੀ ਸੀ। ਇਸ ਫੱਟੀ ਨੂੰ ਹੱਥਾ ਕਹਿੰਦੇ ਸੀ। ਹੱਥੇ ਦੇ ਦੋਵੇਂ ਕਿਨਾਰਿਆਂ ਤੇ ਸੱਤ ਅੱਠ ਕੁ ਇੰਚ ਲੰਮੀਆਂ ਤੇ ਅੱਧਾ ਕੁ ਇੰਚ ਗੋਲ ਜਿਹੀਆਂ ਫੱਟੀਆਂ ਵਿਚਕਾਰ ਤੋਂ ਲਾਈਆਂ ਜਾਂਦੀਆਂ ਸੀ। ਵਿਚਾਲੇ ਜਾਣੀ ਕਿ ਉਹ ਡੰਡੀ ਲਾਈ ਜਾਂਦੀ ਸੀ। ਇਹ ਫੱਟੀਆਂ ਥੋੜ੍ਹੀਆਂ ਜਿਹੀ ਬਾਹਰ ਨੂੰ ਕਰਵਦਾਰ ਹੁੰਦੀਆਂ ਸੀ, ਗੋਲਾਈਦਾਰ ਹੁੰਦੀਆਂ ਸੀਗੀਆਂ। ਉੱਪਰਲੀ ਫੱਟੀ ਦੇ ਸਿਰਿਆਂ ਤੇ ਦੋ ਕੰਨ ਜਿਹੇ ਘੜੇ ਹੁੰਦੇ ਸੀ, ਤੁਸੀਂ ਦੇਖੀ ਹੋਣੀ ਹੈ, ਨਹੀਂ ਤਾਂ ਫੋਟੋ ਨਾਲ ਲਾਉਂਗਾ, ਤੁਸੀਂ ਦੇਖ ਲਿਓ। ਜਿਹੜੇ ਸੂਤ ਨੂੰ ਇੱਧਰ ਉੱਧਰ ਨਹੀਂ ਹੋਣ ਦਿੰਦੇ ਸੀਗੇ, ਟਿਕਿਆ ਰਹਿੰਦਾ ਸੂਤ। ਇੱਕ ਪਾਸੋਂ ਗੋਲਾਈਦਾਰ ਹੁੰਦੀ ਸੀ, ਦੂਜੇ ਪਾਸੇ ਉਹ ਉਹਦੇ ਕੰਨ ਜਿਹੇ ਬਣੇ ਹੁੰਦੇ ਸੀ, ਜਿੱਥੋਂ ਸੂਤ ਸਰਕਦਾ ਨਹੀਂ ਸੀ। ਬਸ ਇਹ ਢਾਂਚਾ ਹੁੰਦਾ ਸੀ ਟੇਰਨ ਦਾ। ਇਸ ਤਰ੍ਹਾਂ ਦੀ ਟੇਰਨ ਹੁੰਦੀ ਸੀ। ਜਨਾਨੀਆਂ ਇਸ ਤਰ੍ਹਾਂ ਉਹਦੇ ਉੱਤੇ ਸੂਤ ਘੁਮਾਈ ਜਾਂਦੀਆਂ, ਹੱਥ ਵਿੱਚ ਪਾਇਆ ਹੁੰਦਾ, ਉੱਤੇ ਸੂਤ ਇੱਕ ਹੱਥ ਨਾਲ ਚੜਾਈ ਜਾਂਦੀਆਂ ਸੀਗੀਆਂ। ਹੁਣ ਲੋਕ ਸੂਤ ਦੇ ਕੱਪੜੇ ਬਹੁਤ ਘੱਟ ਪਾਉਂਦੇ, ਪਾਉਂਦੇ ਹੀ ਨਹੀਂ। ਖੱਦਰ ਦੇ ਤਾਂ ਪੂਣੇ ਵੀ ਨਹੀਂ ਹੁੰਦੇ ਹੁਣ ਮਿਲਦੇ, ਜਿਹੜੇ ਪੁਰਾਣੇ ਵੇਲਿਆਂ 'ਚ ਪੂਣੇ ਤਾਂ ਘੱਟੋ ਘੱਟ ਛਾਬਿਆਂ ਦੇ ਵਿੱਚ ਖੱਦਰ ਦੇ ਹੁੰਦੇ ਸੀਗੇ, ਉਹ ਵੀ ਅੱਜ ਕੱਲ੍ਹ ਨਹੀਂ ਰਹੇ। ਸੂਟ ਪਾਉਣੇ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਤਾਂ ਖੱਦਰ ਪਾ ਨਹੀਂ ਤੇ ਆਉਂਦਾ, ਨਾ ਦਰੀਆਂ ਤੇ ਆਉਂਦੀਆਂ ਤੇ ਨਾ ਰਜਾਈਆਂ ਤੇ ਆਉਂਦੀਆਂ ਖੱਦਰ ਦੀਆਂ, ਜਿਹੜੀਆਂ ਗਰਮ ਵੀ ਹੁੰਦੀਆਂ ਸੀਗੀਆਂ ਤੇ ਵਧੀਆ ਹੁੰਦੀਆਂ ਸੀ। ਇਸ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਦੋਸਤੋ ਹੈ ਜਿਹੜੀਆਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ।
ਉਮੀਦ ਹੈ ਤੁਹਾਨੂੰ ਜਾਣਕਾਰੀ ਹੋ ਗਈ ਹੋਣੀ ਆ ਅਟੇਰਨ ਬਾਰੇ। ਹੋਰ ਗੱਲਾਂ ਬਾਤਾਂ ਵੀ ਆਪਾਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਕਰਦੇ ਰਵਾਂਗੇ। ਪ੍ਰੋਗਰਾਮ ਤੁਸੀਂ ਕਿੱਥੋਂ ਬੈਠੇ ਦੇਖ ਰਹੇ ਹੋ, ਜਰੂਰ ਕਮੈਂਟ ਦੇ ਵਿੱਚ ਦੱਸਿਓ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਵੀ ਜਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਵੈਸੇ ਵਿਰਸੇ ਵਿਰਾਸਤ ਦੀਆਂ ਗੱਲਾਂ ਦੋਸਤੋ ਸ਼ੇਅਰ ਕਰ ਦਿਓਗੇ ਤਾਂ ਤੁਹਾਡੀ ਮਿਹਰਬਾਨੀ ਹੋਊ, ਲੋਕਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ ਇਸ ਨਾਲ। ਬਹੁਤ ਬਹੁਤ ਸ਼ੁਕਰੀਆ ਜੀ। ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ।